ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਵਣਗੇ। ਮਾਤਾ ਜੀ, ਤੁਹਾਡੇ ਬੱਚਿਆਂ ਨੂੰ ਠੰਡ ਲੱਗਦੀ ਹੋਊ ਤੇ ਮੈਂ ਇਸ ਕਰਕੇ ਦੁੱਧ ਲੈ ਕੇ ਆਇਆ। ਦਰਦ ਹੁੰਦਾ ਜੀ ਕਈਆਂ ਦੇ ਮਨ ਵਿੱਚ, ਦਿਲ ਵਿੱਚ। ਹੁਣ ਇਮੋਸ਼ਨ ਹੁੰਦੇ ਆ ਕਈ ਵਾਰੀ, ਪ੍ਰੈਕਟੀਕਲਟੀ ਦਾ ਪ੍ਰੈਕਟੀਕਲ ਰੂਪ ਧਾਰ ਲੈਂਦੇ ਆ ਕਈ ਵਾਰੀ। ਬੰਦੇ ਦਾ ਜੀ ਕਰਦਾ ਹੁੰਦਾ ਕਰ ਲਈਏ। ਤੇ ਕਹਿੰਦੇ ਸਿਪਾਹੀਆਂ ਨੂੰ ਆਪਣੀ ਘਰ ਵਾਲੀ ਦੇ ਗਹਿਣੇ ਦੇ ਕੇ, ਲਾਲਚ ਦੇ ਕੇ, ਪੈਸਾ ਦੇ ਕੇ ਮੋਤੀ ਰਾਮ ਉਹ ਸਿਪਾਹੀਆਂ ਨੂੰ ਦੁੱਧ ਪਿਆਉਣ ਦਾ ਕੰਮ ਕਰਦਾ ਹੁੰਦਾ ਸੀ। ਲਾਂਗਰੀ ਸੀ ਅਸਲ ਵਿੱਚ ਮੋਤੀ ਮਹਿਰਾ, ਲਾਂਗਰੀ ਸੀ। ਇਹ ਫਿਰ ਦੁੱਧ ਚੋਰੀ ਲੈ ਕੇ ਤੇ ਛਕਾਉਣ ਵਾਸਤੇ ਆਇਆ। ਮਾਤਾ ਜੀ ਲਓ।
ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਵਣਗੇ। ਜ਼ਾਲਮ ਦੀ ਤਾਨਾਸ਼ਾਹੀ ਨੂੰ, ਜ਼ਾਲਮ ਦੀ ਤਾਨਾਸ਼ਾਹੀ ਨੂੰ ਕਿਸ ਜਿਗਰੇ ਜਰਦੇ ਹੋਵਣਗੇ। ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਵਣਗੇ। ਮੇਰੀ ਅਰਜ਼ ਨੂੰ ਕਰ ਮਨਜ਼ੂਰ ਲਓ, ਮੋਤੀ ਜੀ ਕਹਿਣ ਸਿਪਾਹੀਆਂ ਨੂੰ। ਕਰੋ ਤਰਸ ਵਾਸਤਾ ਅੱਲਾ ਦਾ, ਲਓ ਮੰਨ ਮੇਰੀਆਂ ਦੁਹਾਈਆਂ ਨੂੰ। ਫਰਜ਼ੰਦ ਗੋਬਿੰਦ ਦੇ ਅਣਖੀ ਨੇ, ਫਰਜ਼ੰਦ ਗੋਬਿੰਦ ਦੇ ਅਣਖੀ ਨੇ, ਨਾ ਤਰਲੇ ਕਰਦੇ ਹੋਵਣਗੇ। ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਵਣਗੇ।
ਇਹ ਚੇਤਾ ਰੱਖਿਓ, ਆ ਜਿਹੜੀ ਛਵੀ ਹੈ ਨਾ, ਛਵੀ ਅਣਖੀ ਨੇ ਕਹਿੰਦੇ, ਇਹ ਬੜੀ ਔਖੀ ਬਣਦੀ ਹੈ। ਬੰਦਾ ਬੜਾ ਅਣਖੀ ਹੈ, ਇਹ ਬੜੀ ਔਖੀ ਹੈ ਖਰੀਦਣੀ ਅਣਖ, ਮਹਿੰਗੀ ਮਿਲਦੀ ਹੈ ਬੜੀ, ਤੁਹਾਨੂੰ ਬੜੀ ਕੀਮਤ ਚੁਕਾਉਣੀ ਪੈਂਦੀ ਹੈ। ਆਲੇ ਦੁਆਲੇ ਨਿਗਾਹ ਮਾਰ ਲਓ, ਬੰਦੇ ਦੋਗਲੇ ਬਣ ਕੇ ਚੱਲਣਗੇ, ਪੈਰਾਂ 'ਚ ਬੈਠੇ ਨਜ਼ਰ ਆਉਣਗੇ, ਪਰ ਕਿਸੇ ਕਿਸੇ ਬੰਦੇ ਨੂੰ ਤੁਸੀਂ ਕਹੋਗੇ ਬੰਦਾ ਯਾਰ ਅਣਖੀ ਹੈ, ਅਣਖ ਹੈ ਇਹਦੇ 'ਚ। ਤੇ ਸਾਹਿਬਜ਼ਾਦਿਆਂ ਦੀ ਨਾ ਨਿੱਕਿਆਂ ਨਿੱਕਿਆਂ ਦੀ ਇਹ ਛਵੀ ਸੀ ਵੀ ਅਣਖੀ ਨੇ, ਉਹਨਾਂ ਨੇ ਝੁਕਣਾ ਥੋੜਾ, ਤਰਲੇ ਤੇ ਕਰਦੇ ਹੀ ਨਹੀਂ ਹੋਣੇ ਉਹ, ਨਾ ਉਹਨਾਂ ਦੇ ਪਿਤਾ ਨੇ ਤਰਲੇ ਕੀਤੇ ਆ, ਨਾ ਇਹਨਾਂ ਨੇ ਕਰਨੇ ਨੇ, ਇਹ ਤੇ ਕਰਦੇ ਹੀ ਨਹੀਂ ਹੋਣੇ ਤਰਲੇ, ਦੁੱਧ ਪਿਆਉਣਾ ਪੈਣਾ, ਲੈ ਜਾਵਾਂਗੇ ਤੇ ਪੀ ਲੈਣਗੇ, ਨਹੀਂ ਤੇ ਇਹਨਾਂ ਨੇ ਤਰਲੇ ਤੇ ਕਰਨੇ ਹੀ ਨਹੀਂ ਵੀ ਲਿਆਓ ਦੁੱਧ ਪਿਆਓ ਜੀ ਸਾਨੂੰ। ਇਹਨਾਂ ਨੇ ਪ੍ਰਸ਼ਾਦਾ ਮੰਗਣਾ ਨਾ ਦੁੱਧ ਮੰਗਣਾ, ਤੇ ਹੈ ਹੀ ਨਹੀਂ, ਅਣਖੀ ਬੜੇ ਆ। ਤੇ ਚੇਤਾ ਰੱਖਿਓ, ਟੈਗ ਜਿਹੜੇ ਨੇ ਨਾ, ਇਹ ਰੁਤਬੇ, ਇਹ ਇਦਾਂ ਦੀ ਜਿਹੜੀ ਸੋਚ ਹੈ ਬੜੀ ਔਖੀ ਬਣਦੀ ਹੈ, ਮਹਿੰਗੀ ਮਿਲਦੀ ਹੈ ਇਹ ਚੀਜ਼। ਇੱਕ ਕਦੀ ਵੀ ਨਹੀਂ ਮਿਲਿਆ ਮੋਤੀ ਰਾਮ, ਉਹ ਵੀ ਕਹੀ ਜਾਂਦਾ ਅਣਖੀ ਬੜੇ ਹੈ, ਮੈਨੂੰ ਪਤਾ ਇਹਨਾਂ ਤਰਲੇ ਕਿੱਥੇ ਕਰਨੇ ਆ, ਇਹਨਾਂ ਝੁਕਣਾ ਕਿੱਥੇ ਹੈ, ਇਹ ਮੰਨਦੇ ਥੋੜਾ। ਅਗਲੀਆਂ ਲਾਈਨਾਂ ਸੁਣ ਲਓ।
ਕੀ ਮੁੱਲ ਤਾਰਨੇ ਸੇਵਾ ਦਾ, ਸਭ ਗਹਿਣੇ ਵੀ ਲੈ ਆਵਾਂਗਾ। ਅੱਜ ਘੱਟ ਨੇ ਮੋਹਰਾਂ, ਕੱਲ ਨੂੰ ਮੈਂ ਘਰ ਆਪਣਾ ਨਾਮ ਕਰਾਵਾਂਗਾ।
ਬੱਲੇ ਬੱਲੇ, ਵਾਹ।
ਸਿਪਾਹੀਆ ਕਿੰਜ ਖਾਲੀ ਪੇਟ ਬੱਚੇ, ਸਿਪਾਹੀਆ ਕਿੰਜ ਖਾਲੀ ਪੇਟ ਬੱਚੇ, ਤੇ ਸਫਰ ਨੂੰ ਕਰਦੇ ਹੋਵਣਗੇ। ਦੁੱਧ ਲੈ ਕੇ ਆਇਆ ਦਾਤੀ ਜੀ, ਤੇਰੇ ਪੋਤੇ ਠਰਦੇ ਹੋਵਣਗੇ। ਮੇਰੇ ਠੰਡ ਹੈ ਸੀਨੇ ਪੈ ਜਾਣੀ, ਜੇ ਨਿੱਘ ਲਾਲਾਂ ਨੂੰ ਆ ਜਾਵੇ। ਅੱਜ ਹੱਥੀਂ ਕਰ ਲਾਂ ਸੇਵਾ ਨੂੰ, ਘਰ ਬਾਰ ਤੇ ਬੇਸ਼ੱਕ ਜਾਨ ਜਾਵੇ। ਵਿੱਚ ਬੁਰਜ ਦੇ ਖੌਰੇ ਕਿੰਜ ਬੱਚੇ, ਵਿੱਚ ਬੁਰਜ ਦੇ ਖੌਰੇ ਕਿੰਜ ਬੱਚੇ, ਘੁੱਟ ਸਬਰ ਦਾ ਭਰਦੇ ਹੋਵਣਗੇ। ਦੁੱਧ ਲੈ ਕੇ ਆਇਆ ਦਾਤੀ ਜੀ, ਤੇਰੇ ਪੋਤੇ ਠਰਦੇ ਹੋਵਣਗੇ, ਤੇਰੇ ਪੋਤੇ ਠਰਦੇ ਹੋਵਣਗੇ।
ਕਹਿੰਦਾ ਜੀ ਮੈਂ ਦੁੱਧ ਲੈ ਕੇ ਆਇਆ। ਕਈ ਵਾਰੀ ਜਿਹੜੇ ਸਾਡੇ ਇਮੋਸ਼ਨ ਨੇ ਨਾ ਜੀ, ਉਹ ਬਾਹਰ ਆ ਜਾਂਦੇ ਆ। ਮੈਂ ਮਾਫੀ ਚਾਹੁੰਦਾ, ਕਿਉਂਕਿ ਕਰੀਏ ਕੀ, ਮੈਂ ਵੈਸੇ ਇਸ ਗੱਲ ਨੂੰ ਮੰਨਦਾ ਕਿ ਖੁਸ਼ੀ ਹੋਵੇ ਨਾ ਤੁਹਾਨੂੰ ਤੇ ਖੁੱਲ੍ਹ ਕੇ ਖੁਸ਼ ਹੋਇਆ ਕਰੋ। ਜਿੱਦਣ ਤੁਹਾਨੂੰ ਹਾਸਾ ਆਵੇ ਉਹਨੂੰ ਲੁਕੋਇਆ ਨਾ ਕਰੋ, ਖੁੱਲ੍ਹ ਕੇ ਹੱਸ ਲਿਆ ਕਰੋ। ਤੇ ਜਿੱਦਣ ਤੁਹਾਨੂੰ ਕਿਸੇ ਦਾ ਦੁੱਖ ਹੋਵੇ ਨਾ, ਫਿਰ ਰੱਜ ਕੇ ਰੋ ਲਿਆ ਕਰੋ। ਮੈਂ ਮੰਨਦਾ, ਸਾਈਕੋਲੋਜਿਸਟ ਕਹਿੰਦੇ ਐ ਜਦੋਂ ਤੁਸੀਂ ਅੰਦਰ ਰੱਖ ਲੈਂਦੇ ਆ ਨਾ ਤੇ ਉਹ ਇੱਕ ਜ਼ਖਮ ਬਣ ਜਾਂਦਾ, ਨਿਕਲ ਜਾਂਦਾ ਨਾ ਜਦੋਂ, ਤੇ ਰਿਲੈਕਸ ਹੋ ਜਾਂਦਾ। ਠੀਕ ਹੈ, ਅਸੀਂ ਇਹ ਕਈ ਚੀਜ਼ਾਂ ਜਿਹੜੀਆਂ ਨੇ ਇਹਦੇ ਵੱਖਰੇ ਵੱਖਰੇ ਅਰਥ ਵੀ ਬਣਦੇ ਨੇ, ਵਿਸ਼ੇ ਵੱਖਰਾ ਵੱਖਰਾ ਵਿਸ਼ਾ ਹੈ, ਪਰ ਕਈ ਵਾਰੀ ਕਾਬੂ ਨਹੀਂ ਰਹਿੰਦਾ। ਮੈਂ ਇਸ ਕਰਕੇ ਮਾਫੀ ਚਾਹੁੰਦਾ, ਕਿਉਂਕਿ ਕਈ ਵਾਰੀ ਜਦੋਂ ਨੈੱਟ ਤੇ ਚੱਲਦਾ ਨਾ ਦੀਵਾਨ ਤੇ, ਕਈ ਦਫਾ ਕਈ ਅਗਲਾ ਕਹਿੰਦਾ ਜੀ ਅਸੀਂ ਕਾਇਮ ਹੋਣਾ ਸੀ, ਅਸੀਂ ਅਪਸੈਟ ਨਹੀਂ ਹੋਣਾ। ਜਿੱਦੇ ਸਾਨੂੰ ਸਾਡੇ ਤੇ ਬਣੂ ਨਾ, ਉਹਦੇ ਨਹੀਂ ਰੋਵਾਂਗੇ।
ਆਪਣੀ ਤੇ ਝੱਲ ਲਈਦੀ ਹੈ, ਜਦੋਂ ਆਪਣੇ ਤੇ ਬਣਦੀ ਹੈ, ਕੋਈ ਸੱਟ ਵੱਜਦੀ ਹੈ, ਉਹਦੇ ਤੇ ਝੱਲ ਲਈਦੀ ਹੈ, ਉਹਦੇ ਨਹੀਂ ਰੋਈਦਾ, ਉਹਦੇ ਥੋੜਾ ਭੁੱਬਾਂ ਮਾਰ ਕੇ ਰੋਈਦਾ। ਤੁਸੀਂ ਕਦੇ ਜਿੱਦੇ ਭੁਪਿੰਦਰ ਸਿੰਘ ਦੀ ਮੌਤ ਹੋਈ ਸੀ, ਮੈਨੂੰ ਇੱਥੇ ਬੋਲਦੇ ਨੂੰ ਵੇਖਿਆ ਸੀ, ਮੈਂ ਰੋਂਦਾ ਸੀ ਉਹਦੇ? ਮੈਂ ਦੀਵਾਨ ਉਦੋਂ ਬਾਅਦ ਲਾਇਆ, ਮੈਂ ਰੋ ਕੇ ਗੱਲ ਕੀਤੀ ਸੀ ਕਦੀ? ਪਰ ਜਿੱਦਣ ਮੈਂ ਸਾਹਿਬਜ਼ਾਦਿਆਂ ਦੀ ਗੱਲ ਕਰਦਾ, ਉਦਣ ਹੁੰਦਾ ਹੈ। ਜਿੱਦਣ ਸਾਡੇ ਤੇ ਹੁੰਦੀ ਹੈ, ਉਹ ਤੇ ਰੱਖ ਲਈਦਾ ਸਾਂਭ ਕੇ ਵੀ ਇਹਨੂੰ ਹੌਲੀ ਹੌਲੀ ਕੱਢਣਾ। ਪਰ ਜਿੱਦਣ ਕਿਸੇ ਤੇ ਉਹਨਾਂ ਤੇ ਹੁੰਦੀ ਹੈ, ਉਦਣ ਫਿਰ ਬਰਦਾਸ਼ਤ ਨਹੀਂ ਹੁੰਦਾ, ਉਦਣ ਬਾਹਰ ਹੋ ਜਾਂਦਾ, ਕਈ ਵਾਰੀ ਜ਼ਿਆਦਾ ਹੋ ਜਾਂਦਾ। ਸੋ ਆਓ ਮੈਂ ਜਿਹੜੀ ਗੱਲ ਕਰ ਰਿਹਾ ਭਰਾਵੋ, ਉਹ ਦੁੱਧ ਲੈ ਕੇ ਆਇਆ, ਮਾਤਾ ਜੀ ਸਾਹਿਬਜ਼ਾਦਿਆਂ ਨੂੰ ਛਕਾਓ। ਮਾਤਾ ਜੀ ਨੇ ਵੀ ਛਕਿਆ ਤੇ ਸਾਹਿਬਜ਼ਾਦਿਆਂ ਨੇ ਵੀ ਦੁੱਧ ਛਕਿਆ। ਅਜੇ ਤੱਕ ਉਹ ਗਲਾਸ ਵੀ ਜਿਹੜੇ ਨੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਮੋਤੀ ਰਾਮ ਜੀ ਦਾ ਬਣਿਆ, ਉੱਥੇ ਸਾਂਭ ਕੇ ਰੱਖੇ ਹੋਏ ਆ। ਇਹਨਾਂ ਗਲਾਸਾਂ ਦੇ ਵਿੱਚ ਬਾਬਾ ਜੀ ਨੂੰ ਦੁੱਧ ਪਿਆਇਆ।